ਆਪਣੇ ਤਰੀਕੇ ਨਾਲ ਜ਼ਿੰਦਗੀ ਨੂੰ ਬਦਲਣਾ। ਜ਼ਿੰਦਗੀ ਨੂੰ ਆਪਣੇ ਤਰੀਕੇ ਨਾਲ ਬਦਲਣਾ, ਇਹੀ ਸਭ ਤੋਂ ਵੱਡੀ ਆਜ਼ਾਦੀ ਹੈ। ਕੁਝ ਛੋਟੀਆਂ ਪਰ ਤਾਕਤਵਰ ਗੱਲਾਂ ਜੋ ਤੈਨੂੰ ਆਪਣੀ ਜ਼ਿੰਦਗੀ ਦਾ ਰੁੱਖ ਆਪਣੇ ਹੱਥ ਵਿੱਚ ਦੇ ਦਿੰਦੀਆਂ ਹਨ। ਆਪਣੇ ਕਦਮ ਆਪਣੇ ਮਨ ਨਾਲ ਰੱਖ, ਲੋਕਾਂ ਦੀ ਸੋਚ ਦੇ ਮੁਤਾਬਕ ਨਹੀਂ, ਆਪਣੇ ਦਿਲ ਦੀ ਆਵਾਜ਼ ਦੇ ਮੁਤਾਬਕ ਚੱਲ। ਜਦ ਤੂੰ ਆਪਣੇ ਚੋਣਾਂ ਦਾ ਮਾਲਕ ਬਣ ਜਾਂਦਾ ਹੈ, ਜ਼ਿੰਦਗੀ ਆਪ ਹੀ ਸੌਖੀ ਲੱਗਣ ਲੱਗਦੀ ਹੈ। ਛੋਟੇ ਟਾਰਗੇਟ ਰੱਖ, ਵੱਡੇ ਨਤੀਜੇ ਮਿਲਦੇ ਹਨ। ਹਰ ਰੋਜ਼ ਇੱਕ ਛੋਟੀ ਜਿੱਤ, ਜਿਵੇਂ ਕਿ ਦਸ ਮਿੰਟ ਕਿਤਾਬ ਪੜ੍ਹਨਾ, ਥੋੜ੍ਹਾ ਜਿਹਾ ਵਰਕਆਊਟ ਕਰਨਾ, ਇੱਕ ਗਲਤੀ ਇੱਕ ਆਦਤ ਘਟਾਉਣਾ, ਇਹ ਜ਼ਿੰਦਗੀ ਬਦਲ ਦਿੰਦੇ ਹਨ। ਆਪਣੀ ਸੋਚ ਬਦਲ, ਹਾਲਾਤ ਆਪਣੇ ਆਪ ਬਦਲਣਗੇ। ਪੋਜ਼ੀਟਿਵ ਸੋਚ ਦਾ ਮਤਲਬ ਮੁਸ਼ਕਲਾਂ ਨੂੰ ਨਜ਼ਰਅੰਦਾਜ਼ ਕਰਨਾ ਨਹੀਂ, ਮਤਲਬ ਇਹ ਹੈ ਕਿ ਉਹਨਾਂ ਨੂੰ ਕਿਵੇਂ ਹੱਲ ਕਰ ਸਕਦੇ ਹਾਂ। ਸੋਚ ਸਹੀ ਹੋਵੇ ਤਾਂ ਹਰ ਕੰਮ ਸਹੀ ਦਿਸ਼ਾ ਵਿੱਚ ਚੱਲਦਾ ਹੈ। ਬਾਹਰਲੇ ਸ਼ੋਰ ਬਾਹਰਲੇ ਸ਼ੋਰ ਤੋਂ ਦੂਰ ਅਤੇ ਆਪਣੇ ਮਨ ਦੇ ਨੇੜੇ ਰਹਿ। ਲੋਕ ਕੀ ਕਹਿਣਗੇ, ਇਹ ਸੋਚ ਕਦੇ ਤੈਨੂੰ ਆਪਣੀ ਜ਼ਿੰਦਗੀ ਨਹੀਂ ਜਿਉਣ ਦੇਵੇਗੀ। ਤੂੰ ਜਿਹਾ ਜਿਹੋ ਜਿਹਾ ਚਾਹੇ, ਉਹੋ ਜਿਹੀ ਜ਼ਿੰਦਗੀ ਬਣਾ ਸਕਦਾ ਹੈ ਜਾਂ ਸਕਦੀ ਹੈ। ਰੋਜ਼ ਦਸ ਮਿੰਟ ਆਪਣੇ ਲਈ, ਥੋੜ੍ਹਾ ਧਿਆਨ, ਥੋੜ੍ਹਾ ਚੱਲਣਾ, ਥੋੜ੍ਹਾ ਲਿਖਣਾ, ਇਹ ਤੇਰੀ ਦਿਮਾਗੀ ਤਾਕਤ ਨੂੰ ਦਿਨੋਂ ਦਿਨ ਮਜ਼ਬੂਤ ਕਰਦਾ ਹੈ। ਜਿੱਥੇ ਦਿਲ ਖੁਸ਼ ਨਾ ਹੋਵੇ, ਉੱਥੇ ਹੌਲੀ ਹੌਲੀ ਦੂਰ ਹੋ ਜਾ, ਚਾਹੇ ਰਿਸ਼ਤੇ ਹੋਣ, ਜਗ੍ਹਾ ਜਾਂ ਕੰਮ। ਜਿੱਥੇ ਤੂੰ ਖੁਦ ਨੂੰ ਗਵਾ ਰਿਹਾ ਹੈ, ਉੱਥੋਂ ਨਿਕਲਣਾ ਵੀ ਇੱਕ ਬਦਲਾਅ ਹੈ। ਦੇਖ, ਜ਼ਿੰਦਗੀ ਉਸ ਵੇਲੇ ਬਦਲਦੀ ਹੈ ਜਦੋਂ ਤੂੰ ਆਪਣਾ ਨਜ਼ਰੀਆ ਬਦਲਦਾ ਹੈ। ਆਪਣੇ ਆਪ ਨੂੰ ਠੀਕ ਕਰ, ਬਾਕੀ ਜ਼ਿੰਦਗੀ ਆਪ ਹੀ ਠੀਕ ਹੋਣ ਲੱਗਦੀ ਹੈ। ਤੈਨੂੰ ਆਪਣਾ ਰਾਹ ਕਿਸੇ ਨੂੰ ਸਮਝਾਉਣ ਦੀ ਲੋੜ ਨਹੀਂ, ਤੈਨੂੰ ਤੁਰਨਾ ਆਪ ਹੈ, ਮਤਲਬ ਤੂੰ ਤੁਰਨਾ ਆਪ ਹੈ। ਹਰ ਗੱਲ ਸਭ ਨੂੰ ਦੱਸਣ ਦੀ ਲੋੜ ਨਹੀਂ, ਕੁਝ ਬਦਲਾਅ ਚੁੱਪਚਾਪ ਕਰਨ ਨਾਲ ਵੀ ਜ਼ਿਆਦਾ ਵਧੀਆ ਰਹਿੰਦੇ ਹਨ। ਬਦਲਾਅ ਦੀ ਤਾਕਤ ਤੇਰੇ ਅੰਦਰ ਹੈ, ਬਸ ਇੱਕ ਫੈਸਲਾ ਤੇਰੀ ਜ਼ਿੰਦਗੀ ਦਾ ਰੁੱਖ ਮੋੜ ਸਕਦਾ ਹੈ। ਜੋ ਤੈਨੂੰ ਹੇਠਾਂ ਖਿੱਚੇ, ਉਹਨਾਂ ਚੀਜ਼ਾਂ ਨੂੰ ਪਿੱਛੇ ਛੱਡਣਾ ਵੀ ਤਰੱਕੀ ਹੈ। ਹਰ ਦਿਨ ਨਵਾਂ ਮੌਕਾ ਹੈ, ਨਵੇਂ ਤਰੀਕੇ ਹਨ ਨਵੇਂ ਤਰੀਕੇ ਨਾਲ ਜਿਉਣ ਲਈ। ਲੋਕਾਂ ਦੇ ਰਾਹ 'ਤੇ ਤੁਰ ਕੇ ਤੂੰ ਭਟਕੇਗਾ, ਆਪਣਾ ਰਾਹ ਚੁਣ ਕੇ ਤੂੰ ਬਣੇਗਾ। ਡਰ ਹਮੇਸ਼ਾ ਰਾਹ 'ਚ ਖੜ੍ਹਾ ਹੋਵੇਗਾ, ਪਰ ਹੌਸਲਾ ਰਾਹ ਬਣਾਉਂਦਾ ਹੈ। ਰਾਤ ਭਾਵੇਂ ਲੰਮੀ ਹੋ ਲੰਬੀ ਹੋਵੇ, ਪਰ ਸਵੇਰ ਹਮੇਸ਼ਾ ਤੇਰੀ ਆਪਣੀ ਚੋਣ ਨਾਲ ਸੁਹਾਵੀ ਬਣ ਸਕਦੀ ਹੈ। ਜਦੋਂ ਆਪਣਾ ਫੈਸਲਾ ਆਪਣੀ ਸੋਚ ਨਾਲ ਹੁੰਦਾ ਹੈ, ਜ਼ਿੰਦਗੀ ਆਪਣੇ ਆਪ ਬਦਲ ਜਾਂਦੀ ਹੈ। ਦੂਜਿਆਂ ਨੂੰ ਖੁਸ਼ ਕਰਨ ਦੇ ਚੱਕਰ 'ਚ ਕੋਈ ਨਹੀਂ ਜਿੱਤਦਾ, ਆਪਣੇ ਮਨ ਦੀ ਸੁਣ ਕੇ ਤੂੰ ਜਿੱਤ ਸਕਦਾ ਹੈ। ਆਪਣੇ ਤਰੀਕੇ ਨਾਲ ਚੱਲਣ ਵਾਲੇ ਲੋਕਾਂ ਦਾ ਰਾਹ ਮੁਸ਼ਕਲ ਤਾਂ ਹੁੰਦਾ ਹੈ, ਪਰ ਨਤੀਜੇ ਖਾਸ ਹੁੰਦੇ ਹਨ। ਜੋ ਬਦਲਾਅ ਤੂੰ ਦਿਲੋਂ ਚਾਹੇ, ਉਹੀ ਤੇਰੀ ਉਹੀ ਬਦਲਾਅ ਤੇਰੀ ਜ਼ਿੰਦਗੀ ਵਿੱਚ ਸੱਚ ਬਣਦਾ ਹੈ। ਆਪਣਾ ਰਸਤਾ ਆਪ ਬਣਾਓ। ਭੀੜ ਪਿੱਛੇ ਚੱਲਦੀ ਹੈ, ਅਸਲੀ ਮੰਜ਼ਿਲ ਅੱਗੇ ਬਣਦੀ ਹੈ। ਜਦ ਤੂੰ ਆਪਣੀ ਸੋਚ ਤੋਂ ਡਰਨਾ ਛੱਡ ਦਿੰਦਾ ਹੈ, ਉਦੋਂ ਜ਼ਿੰਦਗੀ ਤੈਨੂੰ ਤੋੜਨਾ ਛੱਡ ਦਿੰਦੀ ਹੈ। ਆਪਣੇ ਤਰੀਕੇ ਨਾਲ ਚੱਲਣਾ ਹਿੰਮਤ ਮੰਗਦਾ ਹੈ, ਪਰ ਇਹੀ ਹਿੰਮਤ ਇੱਕ ਦਿਨ ਤੇਰਾ ਮਾਣ ਬਣਦੀ ਹੈ। ਬਦਲਾਅ ਬਾਹਰ ਨਹੀਂ, ਤੈਨੂੰ ਅੰਦਰੋਂ ਕਰਨਾ ਪੈਂਦਾ ਹੈ, ਬਾਕੀ ਸਭ ਆਪਣੇ ਆਪ ਠੀਕ ਹੋ ਜਾਂਦਾ ਹੈ।
ਬਦਲਾਅ ਉਹਨਾਂ ਨੂੰ ਮਿਲਦਾ ਹੈ ਜੋ ਆਪਣੇ ਲਈ ਖੁਦ ਖੜ੍ਹੇ ਰਹਿੰਦੇ ਹਨ। ਦੂਜਿਆਂ ਦੀ ਸੋਚ ਛੱਡ ਕੇ ਜਦ ਆਪਣੇ ਮਨ ਦੀ ਸੁਣੀ ਜਾਂਦੀ ਹੈ, ਉੱਥੇ ਹੀ ਉੱਥੋਂ ਤੋਂ ਹੀ ਅਸਲੀ ਜ਼ਿੰਦਗੀ ਸ਼ੁਰੂ ਹੁੰਦੀ ਹੈ। ਆਪਣਾ ਰਾਹ ਆਪ ਬਣਾਉਂਦਾ ਜਾ, ਲੋਕ ਤੈਨੂੰ ਨਹੀਂ, ਤੇਰੇ ਨਤੀਜੇ ਤੈਨੂੰ ਸੱਚ ਸਾਬਤ ਕਰਨ ਕਰਨਗੇ। ਜਿੱਥੇ ਆਪਣੀ ਸੋਚ ਦਲੀਲ ਬਣ ਜਾਏ, ਉੱਥੇ ਜ਼ਿੰਦਗੀ ਆਪਣਾ ਰੂਪ ਬਦਲ ਲੈਂਦੀ ਹੈ। ਹੌਲੀ ਹੌਲੀ ਪਰ ਆਪਣੇ ਤਰੀਕੇ ਨਾਲ ਚੱਲ, ਕਿਉਂਕਿ ਸਫ਼ਰ ਤੇਰਾ ਹੈ, ਭੀੜ ਦਾ ਨਹੀਂ। ਜੋ ਤੂੰ ਬਦਲ ਸਕਦਾ ਹੈ, ਉੱਥੇ ਮਿਹਨਤ ਲਾ, ਜੋ ਨਹੀਂ ਬਦਲ ਸਕਦਾ, ਉੱਥੇ ਮਨ ਸ਼ਾਂਤ ਕਰ। ਆਪਣੀ ਕਦਰ ਕਦੋਂ ਵੱਧਦੀ ਹੈ? ਜਦ ਤੂੰ ਆਪਣੇ ਸਿਧਾਂਤਾਂ ਦਾ ਤੇ ਮਜ਼ਬੂਤੀ ਨਾਲ ਖੜ੍ਹਾ ਰਹਿੰਦਾ ਹੈ। ਕਿਸੇ ਦੇ ਫੈਸਲੇ ਤੋਂ ਨਹੀਂ, ਆਪਣੇ ਹੌਸਲੇ ਤੋਂ ਜ਼ਿੰਦਗੀ ਬਦਲਦੀ ਹੈ। ਹਾਂਜੀ, ਮੈਂ ਅਮਨਦੀਪ ਕੌਰ ਸਵਾਗਤ ਕਰਦੀ ਹਾਂ ਤੁਹਾਡਾ A-gill-dairyfarm ਦੇ ਵਿੱਚ। ਉਮੀਦ ਕਰਦੀ ਹਾਂ ਜੀ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਆਪਣੇ ਘਰ ਪਰਿਵਾਰ ਦੇ ਵਿੱਚ ਸੁੱਖ ਸ਼ਾਂਤੀ ਨਾਲ ਰਹਿ ਰਹੇ ਹੋਵੋਗੇ। ਵਾਹਿਗੁਰੂ ਜੀ ਤੁਹਾਨੂੰ ਤੇ ਤੁਹਾਡੇ ਪਰਿਵਾਰ ਨੂੰ ਚੜ੍ਹਦੀਆਂ ਕਲਾ ਬਖਸ਼ੇ। ਤੇ ਜੀ ਜਿਹੜੀ ਮੇਰੀ ਅੱਜ ਦੀ ਵੀਡੀਓ ਦੀ ਸ਼ੁਰੂਆਤ ਹੋਈ ਹੈ, ਦੋ ਵਜੇ ਸ਼ੁਰੂਆਤ ਕੀਤੀ ਹੈਗੀ। ਤੇ ਪਲੀਜ਼ ਜਿਹੜੇ ਆਪਣੇ ਚੈਨਲ ਤੇ ਨਵੇਂ ਆਏ ਆ, ਪਲੀਜ਼ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰੋ, ਨਾਲ ਹੀ ਬੈਲ ਆਈਕਨ ਬਟਨ ਪ੍ਰੈਸ ਕਰ ਦਿਆ ਕਰੋ ਤਾਂ ਕਿ ਮੇਰੀ ਹਰ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ। ਵੀਡੀਓ ਵਧੀਆ ਲੱਗੇ ਤਾਂ comment ਕਰ ਦਿਆ ਕਰੋ, ਲਾਈਕ ਕਰ ਦਿਆ ਕਰੋ, ਅੱਗੇ ਸ਼ੇਅਰ ਕਰ ਦਿਆ ਕਰੋ। ਤੇ ਜਿਨ੍ਹਾਂ ਦਾ ਕੀਤਾ ਹੋਇਆ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ ਜੀ। ਤੁਹਾਡਾ ਇੱਕ ਸਬਸਕ੍ਰਾਈਬਰ ਮੈਨੂੰ ਬਹੁਤ ਅੱਗੇ ਲਿਜਾ ਸਕਦਾ ਹੈਗਾ, ਕਿਉਂਕਿ ਤੁਹਾਡੇ ਲਈ ਤਾਂ ਫ੍ਰੀ ਹੈਗਾ। ਤੇ ਪਲੀਜ਼ ਬਟਨ ਜਿਹੜਾ ਪ੍ਰੈਸ ਕਰ ਦਿਆ ਕਰੋ ਸਬਸਕ੍ਰਾਈਬ ਦਾ। ਤੇ ਦੇਖੋ ਮੇਰੀ ਜਿਹੜੀ ਸ਼ੁਰੂਆਤ ਹੋਈ ਹੈ ਦੋ ਵਜੇ ਮੈਂ ਜਿਹੜਾ ਕੰਮ ਸ਼ੁਰੂ ਕੀਤਾ ਹੈਗਾ, ਵੀਡੀਓ ਸ਼ੁਰੂ ਕੀਤੀ ਹੈਗੀ। ਪਹਿਲਾਂ ਮੈਂ ਬਣਾਈ ਸੀ ਚਾਹ ਤੇ ਸੌਦਾ ਲਿਆਂਦਾ ਸੀਗਾ, ਉਹ ਕੱਢ ਕੇ ਮੈਂ ਰੱਖਿਆ ਹੈਗਾ ਤੇ ਕੰਟੇਨਰ ਦੇ ਵਿੱਚ ਪਾਏ ਹੈਗਾ। ਕੁਛ ਕੁ ਸਮਾਨ ਸੀਗਾ ਲਿਆਉਣ ਵਾਲਾ ਤਾਂ ਉਹ ਮੈਂ ਪਾਇਆ ਗਾ। ਉਸ ਤੋਂ ਬਾਅਦ ਫਿਰ ਫਿਰ ਚਾਹ ਬਣ ਗਈ ਸੀਗੀ। ਚਾਹ ਪੀ ਕੇ ਮੈਂ ਚਲੀ ਗਈ ਸੀ ਮੂਲੀਆਂ ਪੱਟਣ, ਤੇ ਮੂਲੀਆਂ ਮੈਂ ਭੇਜਣੀਆਂ ਸੀਗੀਆਂ, ਮੰਗਵਾਈਆਂ ਸੀਗੀਆਂ ਮੈਂ ਸਾਡੇ ਤੋਂ, ਤੇ ਉਹ ਪੱਟ ਕੇ ਮੈਂ ਭੇਜੀਆਂ। ਤੇ ਫਿਰ ਮੈਂ ਚੀਰਨ ਲੱਗ ਗਈ ਸੀਗੀ ਆਲੂ ਬੈਂਗਣੀ ਦੀ ਸਬਜ਼ੀ। ਆਲੂ ਬੈਂਗਣੀ ਸਾਡੇ ਘਰੇ ਲੱਗੀ ਹੋਈ ਹੈ ਬੂਟਿਆਂ 'ਤੇ, ਤੇ ਮਤਲਬ ਦੋ ਕੁ ਬੂਟੇ ਆ ਤੇ ਬਹੁਤ ਵਧੀਆ ਬੈਂਗਣੀ ਲੱਗਦੀ ਹੈਗੀ, ਤੇ ਯਾਨੀ ਕਿ ਸਾਡਾ ਡੰਗਾ ਲਾ ਦਿੰਦੀ ਹੈਗੀ। ਤੇ ਉਸ ਤੋਂ ਬਾਅਦ ਆਲੂ ਚੀਰ ਕੇ, ਮਤਲਬ ਸਮਾਨ ਸਾਰਾ ਚੀਰ ਚੂਰ ਕੇ, ਤੇ ਦੋ ਮਿੰਟ ਮੇਰਾ ਬੇਟਾ ਬੈਠਾ ਸੀ ਕੋਲੇ ਤੇ ਹਾਸਾ ਮਜ਼ਾਕ ਕੀਤਾ ਕਿ ਮਤਲਬ ਸਬਜ਼ੀ ਚੀਰਦੇ ਚੀਰਦੇ ਤੋਂ ਉਹ ਆ ਗਏ ਸੀ ਕੋਲੇ, ਤੇ ਬਹੁਤ ਮਤਲਬ ਇੰਜੋਏ ਕੀਤਾ ਸਬਜ਼ੀ ਚੀਰਦਿਆਂ ਨੇ ਵੀ, ਇੱਕ ਦੂਜੇ ਨਾਲ ਹੱਸੇ ਖੇਡੇ ਅਸੀਂ। ਤੇ ਫਿਰ ਬਾਅਦ ਵਿੱਚ ਸਬਜ਼ੀ ਧਰਨੀ ਸੀਗੀ ਫਰਾਈ, ਕੜਾਹੀ ਜਿਹੜੀ ਉਹ ਮੈਂ ਗਰਮ ਕੀਤੀ, ਉਹਦੇ ਵਿੱਚ ਸਰ੍ਹੋਂ ਦਾ ਤੇਲ ਪਾਇਆ ਤੇ ਜੀਰਾ ਪਾ ਤਾ ਸੀਗਾ। ਪਹਿਲਾਂ ਤੇਲ ਨੂੰ ਚੰਗੀ ਤਰ੍ਹਾਂ ਕਲਕਾਇਆ। ਉਹ ਤੇਲ ਕਲਕਣ ਦੇ ਸਮੇਂ ਮੈਂ ਚਲੀ ਗਈ ਸੀ ਪਾਥੀਆਂ ਲੈਣ, ਤੇ ਪਾਥੀਆਂ ਲਿਆ ਕੇ ਤੇ ਫਿਰ ਮੈਂ ਤੇਲ ਜਦੋਂ ਮੇਰਾ ਗਰਮ ਹੋ ਗਿਆ ਸੀ, ਜੀਰਾ ਪਾਤਾ ਸੀ। ਉਸ ਤੋਂ ਬਾਅਦ ਮੈਂ ਲਸਣ ਅਦਰਕ ਜਿਹੜਾ ਚੀਰਿਆ ਸੀ, ਛਿੱਲਿਆ ਸੀ, ਉਹ ਕੁੱਟ ਕੇ ਪਾਇਆ ਗਾ। ਦੇਖੋ ਕੁੱਟ ਕੇ ਜਦੋਂ ਆਪਾਂ ਪਹਿਲਾਂ ਸਬਜ਼ੀ ਤੋਂ ਪਹਿਲਾਂ ਜਿਹੜਾ ਲਸਣ ਅਦਰਕ ਨੂੰ ਪਾਉਣਾ ਹੁੰਦਾ ਨਾ, ਉਹਦਾ ਜਿਹੜਾ ਟੇਸਟ ਉਹਦਾ ਵੱਖਰਾ ਹੀ ਆਉਂਦਾ ਹੁੰਦਾ ਹੈਗਾ। ਤੁਸੀਂ ਵੀ ਇਸ ਤਰ੍ਹਾਂ ਟਰਾਈ ਕਰਕੇ ਦੇਖਿਓ ਸਬਜ਼ੀ ਦੇ ਵਿੱਚ ਕਿ ਲਸਣ ਨੂੰ ਕਦੇ ਵੀ ਪਿਆਜ਼ ਵਿੱਚ ਨਾ ਪਾਵੇ, ਪਹਿਲਾਂ ਪਾ ਕੇ ਕਲਕਾ ਲਵੇ ਵੀ ਉਹਦੇ ਮਤਲਬ ਅਲੱਗ ਤੋਂ ਸਵਾਦ ਲੈਣਾ ਲਸਣ ਦਾ।
ਲਸਣ ਤਾਂ ਨਾਲ ਜਦੋਂ ਪਹਿਲਾਂ ਪਾਉਂਦੇ ਆ ਨਾ, ਫਿਰ ਸਬਜ਼ੀ ਦਾ ਜਿਹੜਾ ਸਵਾਦ ਆ ਉਹ ਵੱਖਰਾ ਹੀ ਹੁੰਦਾ ਗਾ। ਅਤੇ ਇਸ ਤਰ੍ਹਾਂ ਮੈਂ ਪਾ ਕੇ ਅਤੇ ਫਿਰ ਮੈਂ ਆਲੂ ਪਾਤੇ ਸੀਗੇ, ਆਲੂ ਪਿਆਜ਼ ਮਤਲਬ ਇਕੱਠੇ ਹੀ ਪਾਤੇ ਸੀਗੇ। ਇਹ ਜਿਹੜੀ ਮੈਂ ਤੇਲ 'ਚ ਪਾਉਣੀ ਹੈਗੀ, ਕਈ ਤਾਂ ਤੇਲ ਮਤਲਬ ਜ਼ਿਆਦਾ ਖਾਂਦੇ ਨਹੀਂ ਹੈਗੇ ਅਤੇ ਆਲੂ ਬੈਂਗਣੀ ਦੀ ਸਬਜ਼ੀ ਹੋ ਗਈ, ਆਲੂ ਗੋਭੀ ਦੀ ਸਬਜ਼ੀ ਹੋ ਗਈ, ਇਹ ਜ਼ਿਆਦਾ ਤੇਲ ਦੇ ਵਿੱਚ ਹੀ ਬਣਾਈ ਜਾਂਦੀ ਹੈ। ਮਤਲਬ ਤੇਲ ਥੋੜ੍ਹਾ ਜਿਹਾ ਜ਼ਿਆਦਾ ਪਾ ਕੇ ਨਾ ਬਣਾਵੇ ਤਾਂ ਵਧੀਆ ਬਣਦੀ ਹੈਗੀ। ਪਰ ਕਈ ਜਿਹੜੇ ਹੈਗੇ ਆ ਨਾ ਵੀ ਤੇਲ ਜ਼ਿਆਦਾ ਖਾਣਾ ਪਸੰਦ ਨਹੀਂ ਕਰਦੇ ਹੈਗੇ ਗੇ, ਅਤੇ ਸਾਡੇ ਤਾਂ ਥੋੜ੍ਹੀ ਜਿਹੀ ਖਾ ਲੈਂਦੇ ਇੱਦਾਂ ਦੀ ਸਬਜ਼ੀ ਅਤੇ ਅਸੀਂ ਤੇਲ ਜਾ ਪਾ ਲੈਂਦੇ ਹੁੰਦੇ ਹੈਗੇ। ਜੇ ਮੈਨੂੰ ਬਾਅਦ ਵਿੱਚ ਜ਼ਿਆਦਾ ਲੱਗੇ ਤਾਂ ਫਿਰ ਮੈਂ ਸਬਜ਼ੀ ਕੱਢ ਲੈਂਦੀ ਹੁੰਦੀ ਹਾਂ ਅਤੇ ਤੇਲ ਦੂਸਰਾ ਬਚਾ ਕੇ ਰੱਖ ਲੈਂਦੀ ਹੁੰਦੀ ਹਾਂ, ਦੂਜੇ ਦਿਨ ਸਬਜ਼ੀ 'ਚ ਪਾ ਲਈਦਾ ਉਹ। ਅਤੇ ਫਿਰ ਮੈਂ ਦੇਖੋ ਬੈ ਆਲੂ ਜਿਹੜੇ ਮੇਰੇ ਉਹ ਵਧੀਆ ਪੱਕ ਗਏ ਸੀ। ਉਸ ਤੋਂ ਬਾਅਦ ਮੈਂ ਲੂਣ ਮਿਰਚ ਪਾਇਆ ਅਤੇ ਮਿਰਚਾਂ ਹਰੀਆਂ ਕੁੱਟ ਲਈਆਂ ਸੀਗੀਆਂ, ਹਰੀਆਂ ਮਿਰਚਾਂ ਕੁੱਟ ਕੇ ਪਾਈਆਂ ਹੈਗੀਆਂ। ਅਤੇ ਫਿਰ ਮੈਂ ਬੈਂਗਣੀ ਦੀ ਸਰ ਜਿਹੜੀ ਬੈਂਗਣੀ ਚੀਰੀ ਸੀਗੀ ਉਹ ਮੈਂ ਵਿੱਚ ਐਡ ਕਰਤੀ ਸੀਗੀ। ਅਤੇ ਫਿਰ ਮੈਂ ਢੱਕ ਕੇ ਇਹਨੂੰ ਜਿਹੜਾ ਮਤਲਬ ਹੌਲੀ ਹੌਲੀ ਜਿਹੜਾ ਮੱਠੀ ਮੱਠੀ ਅੱਗ 'ਤੇ ਬੰਨ ਦਿੱਤੀ ਹੈ ਸਬਜ਼ੀ, ਅਤੇ ਬਹੁਤ ਹੀ ਵਧੀਆ ਬਣ ਗਈ ਸੀ ਸਬਜ਼ੀ, ਖਾਣ 'ਚ ਵੀ ਬਹੁਤ ਸਵਾਦ ਲੱਗੀ ਹੈਗੀ। ਜਦੋਂ ਆਪਾਂ ਚੁੱਲ੍ਹੇ 'ਤੇ ਇਸ ਤਰ੍ਹਾਂ ਚੀਜ਼ ਬਣਾਉਂਦੇ ਨਾ, ਚੁੱਲ੍ਹੇ ਦੀ ਚੀਜ਼ ਵਾਕਈ ਸਵਾਦ ਬਣਦੀ ਹੈਗੀ। ਹਾਂਜੀ ਬਈ, ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਇਹ ਵੀਡੀਓ ਪਸੰਦ ਆਈ ਹੋਊਗੀ ਅਤੇ ਪਲੀਜ਼ ਪਸੰਦ ਆਈ ਹੈ ਤਾਂ ਆਪਣੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਓ। ਐਂਡ ਤੇ ਮੈਂ ਇਹੀ ਕਵਾਂਗੀ, ਆਪਣੇ ਚੈਨਲ ਨੂੰ ਜਰੂਰ ਜਰੂਰ ਸਬਸਕ੍ਰਾਈਬ ਕਰੋ, ਬੈਲ ਆਈਕਨ ਪ੍ਰੈਸ ਕਰ ਦਿਆ ਕਰੋ। ਜੇਕਰ ਤੁਹਾਨੂੰ ਵਿਚਾਰ ਵਿਚਾਰ ਜਿਹੜੇ ਮੈਂ ਸ਼ੁਰੂਆਤ ਵਿੱਚ ਬੋਲਦੀ ਹਾਂ ਤੁਹਾਨੂੰ ਵਧੀਆ ਲੱਗ ਰਹੇ ਵਧੀਆ ਲੱਗ ਰਹੇ ਆ ਤਾਂ ਪਲੀਜ਼ ਉਹਨਾਂ ਵਾਸਤੇ ਕਮੈਂਟ ਜ਼ਰੂਰ ਕਰਿਓ। ਵੀਡੀਓ ਦੇਖਣ ਲਈ।